ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ ਦੋ ਤੋਂ ਤਿੰਨ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ। ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਜੱਸਲ ਜੀ।
ਕੀ ਗੱਲ ਕੀ ਹੋਈ ਮਨਦੀਪ ਜੀ?
ਇਹ ਹੁਣ ਹੀ ਇੱਥੇ ਪਹੁੰਚਿਆ ਮੌਕੇ ਤੇ ਮੈਂ, ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ ਰਾਮਾ ਮੰਡੀ ਕਾਕੀ ਪਿੰਡ ਦੇ ਵਿੱਚ ਭਾਟੀਆ ਮਨੀ ਚੇਂਜਰ ਦੇ ਬਾਹਰ। ਔਰ ਦੇਖਿਆ ਇੱਥੇ ਆ ਕੇ ਤੇ ਦੋ ਲੜਕੇ ਐਕਟਿਵਾ ਦੇ ਉੱਪਰ ਆਏ ਔਰ ਇਹ ਪ੍ਰਾਪਰਟੀ ਦਾ ਕੰਮ ਕਰਦੇ ਆ, ਜੋ ਕੁਬੇਰ ਬਿਲਡਰ ਆ, ਇਹ ਅਵਤਾਰ ਨਗਰ ਰਹਿੰਦੇ ਆ। ਔਰ ਇਹਨਾਂ ਦੇ ਉੱਪਰ ਪਿੱਛੋਂ ਗੱਡੀ ਤੇ ਪਹਿਲਾਂ ਗੋਲੀਆਂ, ਪਿੱਛਾ ਕੀਤਾ, ਗੋਲੀਆਂ ਚਲਾਈਆਂ, ਫਿਰ ਗਾਂਹ ਆ ਕੇ ਗੱਡੀ ਰੋਕ ਕੇ ਇਹਨਾਂ ਦੇ ਉੱਪਰ ਹਮਲਾ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਪਿੱਛਾ ਕਿਹੜੀ ਜਗ੍ਹਾ ਤੋਂ ਕਰਦੇ ਸੀ ਇਹ?
ਹਾਂਜੀ?
ਕਿਹੜੀ ਜਗ੍ਹਾ ਤੋਂ ਪਿੱਛਾ ਕਰਦੇ ਆ ਰਹੇ ਸੀ?
ਪਿੱਛੋਂ ਦੱਸਦੇ ਕਿ ਇਹ ਨੰਗਲ ਸ਼ਾਮਾ ਤੋਂ ਜਿਹੜਾ ਪਿੱਛੇ ਲੱਗ ਗਏ, ਇਹਨਾਂ ਦੀ ਇੱਥੇ ਕਲੋਨੀ ਕੱਟੀ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਿੱਛੋਂ ਲੱਗੇ ਇਹ ਬੰਦੇ ਜਿਹੜੇ ਬਿਲਡਿੰਗ ਦਾ, ਹਾਂ, ਕੁਬੇਰ ਬਿਲਡਰ ਦੇ ਨਾਂ ਤੇ ਨੰਗਲ ਸ਼ਾਮਾ ਚੌਂਕ 'ਚ ਇਹਨਾਂ ਨੇ ਬਿੱਲੇ ਕੱਟੇ ਆ ਜੀ।
ਬਿਲਡਿੰਗ ਦਾ ਕੰਮ ਕਰਦੇ ਆ?
ਤੇ ਉਹ ਫਿਰ ਇੱਥੇ ਆ ਕੇ ਉਹਨਾਂ ਨੇ ਪਿੱਛੋਂ ਪਿੱਛੋਂ ਗੋਲੀਆਂ ਚਲਾਈਆਂ, ਫਿਰ ਗੱਡੀ ਦੇ ਅੱਗੇ ਲਾ ਕੇ ਜਿਹੜੀਆਂ ਗੋਲੀਆਂ ਚਲਾਉਣੀਆਂ ਚਾਹੁੰਦੇ ਸੀਗੇ ਔਰ ਇਹਨਾਂ ਨੇ ਹੁਸ਼ਿਆਰੀ ਕੀਤੀ, ਜਿਹੜਾ ਸਕੂਟਰੀ 'ਚ ਗੱਡੀ ਮਾਰੀ, ਇਹਨਾਂ ਦੀ ਐਕਟਿਵਾ ਡਿੱਗ ਪਏ ਤੇ ਆਪਣੇ ਰਿਵਾਲਵਰ ਨਾਲ ਫਿਰ ਇਹਨਾਂ ਨੇ ਇੱਕ ਦੋ ਗੋਲੀਆਂ ਚਲਾਈਆਂ ਤੇ ਫਿਰ ਸਕੂਟਰੀ ਛੱਡ ਕੇ ਭੱਜ ਗਏ।
ਜਿਹੜੇ ਬਦਮਾਸ਼ਾਂ ਨੇ ਸਕੂਟਰੀ ਛੱਡ ਕੇ ਸਕੂਟਰੀ 'ਚ ਪਿੱਛਾ ਕਰ ਰਹੇ ਸੀਗੇ?
ਹਾਂਜੀ, ਸਕੂਟਰੀ ਛੱਡ ਗਏ। ਸਕੂਟਰ ਤੇ ਸੀਗੇ।
ਤੇ ਬੰਦੇ ਕਿੱਥੇ ਸੀਗੇ ਜਿਹੜੇ ਬਿਲਡਰ ਸੀਗੇ?
ਉਹ ਆ ਫਾਰਚੂਨਰ ਗੱਡੀ।
ਫਾਰਚੂਨਰ ਗੱਡੀ ਹੋ ਰਹੀ ਹੈ ਕਿ?
ਹਾਂ, ਗੱਡੀ ਆ ਖੜੀ ਆ ਜੀ। ਇਹਨਾਂ ਨੇ ਫਿਰ ਗੱਡੀ ਮਾਰੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਦੋ ਫਾਇਰ ਆਪਣੇ ਜੋ ਚਲਾਏ ਆ ਜੀ। ਹਾਂ।
ਤੁਹਾਡਾ ਕੀ ਰਿਲੇਸ਼ਨ ਉਹਨਾਂ ਨਾਲ ਬਾਈ?
ਮੇਰੇ ਵੈਸੇ ਵਾਕਫ ਆ। ਮੈਂ ਮਨਦੀਪ ਜੱਸਲ, ਐਕਸ ਕਾਉਂਸਲਰ ਰਾਮਾ ਮੰਡੀ ਦੇ ਉੱਥੋਂ।
ਅੱਛਾ, ਕੋਈ ਕੀ ਰੰਜਿਸ਼ ਲੱਗਦੀ ਹੈ ਜਾਂ ਕੀ ਕੋਈ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਪੁਲਿਸ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ ਬ੍ਰਦਰ। ਹੁਣ ਸਰਦਾਰ ਜੀ ਜਿਹੜੇ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਆ, ਉਹਨਾਂ ਨੂੰ ਹੁਣ ਨੰਗਲ ਸ਼ਾਮਾ ਚੌਂਕੀ ਉੱਥੇ ਲੈ ਗਏ ਆ, ਸਾਰੀ ਪੁੱਛਗਿੱਛ ਕਰਨਗੇ ਕੀ ਉਹਨਾਂ ਦੇ ਆਪਣਾ ਸੀਗਾ, ਆਪਸੀ ਰੰਜਿਸ਼ ਸੀਗੀ।
ਪਾਸੇ ਭਗਵੰਤ ਮਾਨ ਜੀ ਅੱਜ ਇਹ ਕਰਦੇ
ਉਹ ਦੱਸ ਰਹੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਆਉਂਦੇ ਸੀਗੇ ਫਿਰੌਤੀਆਂ ਦੇ ਵਗੈਰਾ ਦੇ ਜੋ, ਹਾਂਜੀ, ਉਹਨਾਂ ਨੂੰ।
ਫਰੋਤੀ ਦਾ ਹੀ ਮਸਲਾ?
ਹਾਂ, ਫਰੋਤੀ ਦਾ ਕੋਈ ਮਸਲਾ।
ਇੱਕ ਪਾਸੇ ਸੀਐਮ ਸਾਹਿਬ ਕਾਨਫਰੰਸ ਕਰ ਰਹੇ ਗੈਂਗਸਟਰਵਾਦ ਖਤਮ ਕਰਾਂਗੇ, ਦੂਜੇ ਪਾਸੇ ਸਵੇਰੇ ਕਾਨਫਰੰਸ ਹੋਈ ਹੈ, ਸ਼ਾਮੀ ਗੋਲੀਆਂ ਚੱਲ ਪਈਆਂ ਜਲੰਧਰ ਦੇ ਵਿੱਚ।
ਇਹ ਤਾਂ ਹੁਣ ਜਿਹੜੀ ਜਾਂਚ ਤੋਂ ਬਾਅਦ ਹੀ ਪੁਲਿਸ ਜਿਹੜੀ ਆ ਦੱਸ ਸਕਦੀ ਆ। ਸਾਡੇ ਸਾਰੇ ਚੌਂਕੀ ਇੰਚਾਰਜ, ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਲੱਗ ਗਏ ਆ।
ਹੁਣ ਜਾਂਚ ਤੋਂ ਬਾਅਦ ਹੀ ਪੂਰੀ ਜਿਹੜੀ ਗੱਲ ਆ, ਜਿਨ੍ਹਾਂ ਨਾਲ ਜੋ ਬੀਤਿਆ ਆ, ਉਹ ਦੱਸ ਸਕਦੇ। ਉਹਨਾਂ ਨੂੰ ਹੁਣ ਨੰਗਲ ਸ਼ਾਮਾ ਉੱਥੇ ਚੌਂਕੀ ਲੈ ਗਏ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕੀ ਨਾਮ ਹੈ ਇਸ ਇਲਾਕੇ
ਕਾਕੀ ਪਿੰਡ, ਕਾਕੀ ਪਿੰਡ, ਆਪੋਜ਼ਿਟ ਭਾਟੀਆ ਮਨੀ ਚੇਂਜਰ। ਹਾਂਜੀ, ਕਾਕੀ ਪਿੰਡ, ਰਾਮਾ ਮੰਡੀ, ਹੁਸ਼ਿਆਰਪੁਰ
ਜਾਂ ਉਹਨਾਂ ਦੇ ਵਿਚਕਾਰ ਮਾਰੀ ਐਕਟਿਵਾ ਗੱਡੀ ਦੇ ਲਿਆ?
ਇਹਨਾਂ ਨੇ ਫਿਰ ਵਿੱਚ ਮਾਰੀ, ਜਦੋਂ ਮੋਹਰੇ ਗੱਡੀ ਇਹਨਾਂ ਦੇ ਰੋਕਣ ਲੱਗੇ ਨਾ, ਐਕਟਿਵਾ ਰੋਕਣ ਲੱਗੇ, ਫਿਰ ਇਹਨਾਂ ਨੇ ਵਿੱਚ ਗੱਡੀ ਮਾਰੀ।
ਕਿਹੜੀ ਐਕਟਿਵਾ ਦਿਖਾਓਗੇ ਮਾੜਾ ਖੜੀ?
ਗੱਡੀ, ਹਾਂ, ਉਹ ਖੜੀ ਐਕਟਿਵਾ ਜੀ।
ਇੱਥੇ ਖੜੀ ਹੈ?
ਹਾਂਜੀ, ਹਾਂਜੀ।
ਕਿੱਥੇ ਖੜੀ, ਦਿਖਾਇਓ ਮਾੜਾ ਜਿਹਾ।
ਹਜੇ ਵੈਰੀਫਾਈ ਕਰ ਰਹੇ ਹਾਂ, ਹੁਣੇ ਆਏ ਆਪਾਂ, ਵੈਰੀਫਾਈ ਕਰਕੇ ਦੱਸ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਸਰ, ਕੀ ਨਾਮ ਆ ਉਹਨਾਂ ਦਾ? ਹਜੇ ਕਰ ਰਹੇ ਆ ਬ੍ਰਦਰ, ਹੁਣ ਤਾਂ ਆਏ ਆ ਆਪਾਂ, ਆ ਕੇ ਕਰਕੇ ਵੈਰੀਫਾਈ ਕਰਕੇ ਦੱਸ ਦਿੰਦੇ ਆ। ਕੋਈ ਲਾਗ ਡਾਟ ਦਾ ਹੈਗਾ ਰੌਲਾ ਤੇ ਉਸ ਤੋਂ ਬਾਅਦ।
ਸਰ, ਕਿਹੜੀ ਜਗ੍ਹਾ ਹੈ? ਸਰ, ਕਿਹੜੀ ਜਗ੍ਹਾ ਹੈ? ਮੈਂ ਕਿਹਾ ਕਿਹੜੀ ਜਗ੍ਹਾ ਗੋਲੀ ਚੱਲੀ ਹੈ?
ਐਸਐਚਓ ਸਾਹਿਬ, ਕੋਈ ਗੋਲੀ
ਸਰ, ਗੋਲੀ ਵੀ ਬਰਾਮਦ ਹੋਈ ਹੈ ਕਹਿੰਦੇ।
ਬ੍ਰਦਰ ਆਏ ਆ, ਹੁਣੇ ਕਰ ਲੈਂਦੇ ਵੈਰੀਫਾਈ।
ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ ਦੋ ਤੋਂ ਤਿੰਨ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ। ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਜੱਸਲ ਜੀ।
ਕੀ ਗੱਲ ਕੀ ਹੋਈ ਮਨਦੀਪ ਜੀ?
ਇਹ ਹੁਣ ਹੀ ਜਿੱਥੇ ਪਹੁੰਚਿਆ ਮੌਕੇ ਤੇ ਮੈਂ, ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ ਰਾਮਾ ਮੰਡੀ ਕਾਕੀ ਪਿੰਡ ਦੇ ਵਿੱਚ, ਭਾਟੀਆ ਮਨੀ ਚੇਂਜਰ ਦੇ ਬਾਹਰ। ਔਰ ਦੇਖਿਆ ਇੱਥੇ ਆ ਕੇ ਤੇ ਦੋ ਲੜਕੇ ਐਕਟਿਵਾ ਦੇ ਉੱਪਰ ਆਏ ਔਰ ਇਹ ਪ੍ਰਾਪਰਟੀ ਦਾ ਕੰਮ ਕਰਦੇ ਆ, ਜੋ ਕੁਬੇਰ ਬਿਲਡਰ ਆ, ਇਹ ਅਵਤਾਰ ਨਗਰ ਰਹਿੰਦੇ ਆ। ਔਰ ਇਹਨਾਂ ਦੇ ਉੱਪਰ ਪਿੱਛੋਂ ਗੱਡੀ ਤੇ ਪਹਿਲਾਂ ਗੋਲੀਆਂ, ਪਿੱਛਾ ਕੀਤਾ, ਗੋਲੀਆਂ ਚਲਾਈਆਂ, ਫਿਰ ਗਾਂਹ ਆ ਕੇ ਗੱਡੀ ਰੋਕ ਕੇ ਇਹਨਾਂ ਦੇ ਉੱਪਰ ਹਮਲਾ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਪਿੱਛਾ ਕਿਹੜੀ ਜਗ੍ਹਾ ਤੋਂ ਕਰਦੇ ਸੀ ਇਹ?
ਹਾਂਜੀ।
ਕਿਹੜੀ ਜਗ੍ਹਾ ਤੋਂ ਪਿੱਛਾ ਕਰਦੇ ਆ ਰਹੇ ਸੀ?
ਪਿੱਛੋਂ ਦੱਸਦੇ ਕਿ ਇਹ ਨੰਗਲ ਸ਼ਾਮਾ ਤੋਂ ਜਿਹੜਾ ਪਿੱਛੇ ਲੱਗ ਇਹਨਾਂ ਦੀ ਇੱਥੇ ਕਲੋਨੀ ਕੱਟੀ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਿੱਛੋਂ ਲੱਗੇ ਇਹ ਬੰਦੇ ਜਿਹੜੇ ਆ।
ਬਿਲਡਿੰਗ ਦਾ ਕੰਮ ਕਰਦੇ ਆ?
ਬਿਲਡਿੰਗ ਦਾ, ਹਾਂ, ਕੁਬੇਰ ਬਿਲਡਰ ਦੇ ਨਾਂ ਤੇ ਨੰਗਲ ਸ਼ਾਮਾ ਚੌਂਕ 'ਚ ਇਹਨਾਂ ਨੇ ਬਿੱਲੇ ਕੱਟੇ ਆ ਜੀ। ਤੇ ਉਹ ਫਿਰ ਇੱਥੇ ਆ ਕੇ ਉਹਨਾਂ ਨੇ ਪਿੱਛੋਂ ਪਿੱਛੋਂ ਗੋਲੀਆਂ ਚਲਾਈਆਂ, ਫਿਰ ਗੱਡੀ ਦੇ ਅੱਗੇ ਲਾ ਕੇ ਜਿਹੜੀਆਂ ਗੋਲੀਆਂ ਚਲਾਉਣੀਆਂ ਚਾਹੁੰਦੇ ਸੀਗੇ ਔਰ ਇਹਨਾਂ ਨੇ ਹੁਸ਼ਿਆਰੀ ਕੀਤੀ, ਜਿਹੜਾ ਸਕੂਟਰੀ 'ਚ ਗੱਡੀ ਮਾਰੀ, ਇਹਨਾਂ ਦੀ ਐਕਟਿਵਾ ਡਿੱਗ ਪਈ ਤੇ ਆਪਣੇ ਰਿਵਾਲਵਰ ਨਾਲ ਫਿਰ ਇਹਨਾਂ ਨੇ ਇੱਕ ਦੋ ਗੋਲੀਆਂ ਚਲਾਈਆਂ ਤੇ ਫਿਰ ਸਕੂਟਰੀ ਛੱਡ ਕੇ ਭੱਜ ਗਏ।
ਜਿਹੜੇ ਬਦਮਾਸ਼ਾਂ ਨੇ ਸਕੂਟਰੀ ਛੱਡ ਕੇ?
ਹਾਂਜੀ, ਸਕੂਟਰੀ ਛੱਡ ਗਏ।
ਸਕੂਟਰੀ 'ਚ ਪਿੱਛਾ ਕਰ ਰਹੇ ਸੀਗੇ?
ਸਕੂਟਰ ਤੇ ਸੀਗੇ।
ਤੇ ਬੰਦੇ ਕਿੱਥੇ ਸੀਗੇ ਜਿਹੜੇ ਬਿਲਡਰ ਸੀਗੇ?
ਉਹ ਆ ਫਾਰਚੂਨਰ ਗੱਡੀ।
ਫਾਰਚੂਨਰ ਗੱਡੀ ਹੋ ਰਹੀ ਹੈ ਕਿ?
ਹਾਂ, ਗੱਡੀ ਆ ਖੜੀ ਆ ਜੀ। ਇਹਨਾਂ ਨੇ ਫਿਰ ਗੱਡੀ ਮਾਰੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਦੋ ਫਾਇਰ ਆਪਣੇ ਜੋ ਚਲਾਏ ਆ ਜੀ। ਹਾਂ।
ਤੁਹਾਡਾ ਕੀ ਰਿਲੇਸ਼ਨ ਉਹਨਾਂ ਨਾਲ ਬਾਈ?
ਮੇਰੇ ਵੈਸੇ ਵਾਕਫ ਆ। ਮੈਂ ਮਨਦੀਪ ਜੱਸਲ, ਐਕਸ ਕਾਉਂਸਲਰ ਰਾਮਾ ਮੰਡੀ ਤੋਂ ਇੱਥੋਂ।
ਅੱਛਾ, ਕੋਈ ਕੀ ਰੰਜਿਸ਼ ਲੱਗਦੀ ਹੈ ਜਾਂ ਕੀ ਕੋਈ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਪੁਲਿਸ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ ਬ੍ਰਦਰ। ਹੁਣ ਸਰਦਾਰ ਜੀ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਆ, ਉਹਨਾਂ ਨੂੰ ਹੁਣ ਨੰਗਲ ਸ਼ਾਮਾ ਚੌਂਕੀ ਉੱਥੇ ਲੈ ਗਏ ਆ।
ਭਗਵੰਤ ਮਾਨ ਜੀ ਅੱਜ ਇਹ ਕਰਦੇ
ਸਾਰੀ ਪੁੱਛਗਿੱਛ ਕਰਨਗੇ ਕੀ ਉਹਨਾਂ ਦੇ ਆਪਣਾ ਸੀਗਾ, ਆਪਸੀ ਰੰਜਿਸ਼ ਸੀਗੀ। ਉਹ ਦੱਸ ਰਹੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਆਉਂਦੇ ਸੀਗੇ ਫਰੌਤੀਆਂ ਦੇ ਵਗੈਰਾ ਦੇ ਜੋ, ਹਾਂਜੀ, ਉਹਨਾਂ ਨੂੰ ਹਾਂ, ਫਰੌਤੀ ਦਾ ਕੋਈ ਮਸਲਾ
ਫਰੌਤੀ ਦਾ ਹੀ ਮਸਲਾ ਜੀ। ਇੱਕ ਪਾਸੇ ਸੀਐਮ ਸਾਹਿਬ ਕਾਨਫਰੰਸ ਕਰ ਰਹੇ ਗੈਂਗਸਟਰਵਾਦ ਖਤਮ ਕਰਾਂਗੇ, ਦੂਜੇ ਪਾਸੇ ਸਵੇਰੇ ਕਾਨਫਰੰਸ ਹੋਈ ਹੈ, ਸ਼ਾਮੀ ਗੋਲੀਆਂ ਚੱਲ ਪਈਆਂ ਜਲੰਧਰ ਦੇ ਵਿੱਚ।
ਦੇਖੋ, ਇਹ ਤਾਂ ਹੁਣ ਜਿਹੜੀ ਜਾਂਚ ਤੋਂ ਬਾਅਦ ਹੀ ਪੁਲਿਸ ਜਿਹੜੀ ਆ ਦੱਸ ਸਕਦੀ ਆ। ਸਾਡੇ ਸਾਰੇ ਚੌਂਕੀ ਇੰਚਾਰਜ, ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਲੱਗ ਗਏ ਆ। ਹੁਣ ਜਾਂਚ ਤੋਂ ਬਾਅਦ ਹੀ ਪੂਰੀ ਜਿਹੜੀ ਗੱਲ ਆ, ਜਿਨ੍ਹਾਂ ਨਾਲ ਜੋ ਬੀਤਿਆ ਆ, ਉਹ ਦੱਸ ਸਕਦੇ। ਉਹਨਾਂ ਨੂੰ ਹੁਣ ਨੰਗਲ ਸ਼ਾਮਾ ਉੱਥੇ ਚੌਂਕੀ ਲੈ ਗਏ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕੀ ਨਾਮ ਹੈ ਇਸ ਇਲਾਕੇ
ਕਾਕੀ ਪਿੰਡ, ਕਾਕੀ ਪਿੰਡ, ਆਪੋਜ਼ਿਟ ਭਾਟੀਆ ਮਨੀ ਚੇਂਜਰ। ਹਾਂਜੀ, ਕਾਕੀ ਪਿੰਡ, ਰਾਮਾ ਮੰਡੀ, ਹੁਸ਼ਿਆਰਪੁਰ ਰੋਡ।
ਇੱਥੇ ਰੁਕੇ ਸੀਗੇ ਜਾਂ ਉਹਨਾਂ ਦੇ ਵਿਚਕਾਰ ਮਾਰੀ ਐਕਟਿਵਾ ਗੱਡੀ ਦੇ ਲਿਆ?
ਇਹਨਾਂ ਨੇ ਫਿਰ ਵਿੱਚ ਮਾਰੀ, ਜਦੋਂ ਮੋਹਰੇ ਗੱਡੀ ਇਹਨਾਂ ਦੇ ਰੋਕਣ ਲੱਗੇ ਨਾ, ਐਕਟਿਵਾ ਰੋਕਣ ਲੱਗੇ, ਫਿਰ ਇਹਨਾਂ ਨੇ ਵਿੱਚ ਗੱਡੀ ਮਾਰੀ।
ਕਿਹੜੀ ਐਕਟਿਵਾ ਦਿਖਾਓਗੇ ਮਾੜਾ ਖੜੀ?
ਗੱਡੀ, ਹਾਂ, ਉਹ ਖੜੀ ਐਕਟਿਵਾ ਜੀ।
ਇੱਥੇ ਖੜੀ ਹੈ?
ਹਾਂਜੀ।
ਕਿੱਥੇ ਖੜੀ, ਦਿਖਾਏ ਮਾੜਾ ਜਿਹਾ।
ਹਜੇ ਵੈਰੀਫਾਈ ਕਰ ਰਹੇ ਹਾਂ, ਹੁਣੇ ਆਏ ਆਪਾਂ, ਵੈਰੀਫਾਈ ਕਰਕੇ ਦੱਸ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਸਰ, ਕੀ ਨਾਮ ਹੈ ਉਹਨਾਂ ਦਾ?
ਹਜੇ ਕਰ ਰਹੇ ਹਾਂ ਬ੍ਰਦਰ, ਹੁਣ ਤਾਂ ਆਏ ਆ ਆਪਾਂ, ਆ ਕੇ ਕਰਕੇ ਵੈਰੀਫਾਈ ਕਰਕੇ ਦੱਸ ਦਿੰਦੇ ਆ। ਕੋਈ ਲਾਗ ਲਾਟ ਦਾ ਹੈਗਾ ਰੌਲਾ ਤੇ ਉਸ ਤੋਂ ਬਾਅਦ।
ਸਰ, ਕਿਹੜੀ ਜਗ੍ਹਾ ਹੈ? ਸਰ, ਕਿਹੜੀ ਜਗ੍ਹਾ ਹੈ? ਮੈਂ ਕਿਹਾ ਕਿਹੜੀ ਜਗ੍ਹਾ ਗੋਲੀ ਚੱਲੀ ਹੈ?
ਐਸਐਚਓ ਸਾਹਿਬ, ਕੋਈ ਗੋਲੀ ਜਾਂ
ਸਰ, ਗੋਲੀ ਵੀ ਬਰਾਮਦ ਹੋਈ ਕਹਿੰਦੇ।
ਬ੍ਰਦਰ, ਆਏ ਆ, ਹੁਣੇ ਕਰ ਲੈਂਦੇ ਵੈਰੀਫਾਈ।
ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ ਦੋ ਤੋਂ ਤਿੰਨ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ। ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਜੱਸਲ ਜੀ।
ਕੀ ਗੱਲ ਕੀ ਹੋਈ ਮਨਦੀਪ ਜੀ?
ਇਹ ਹੁਣ ਜਿੱਥੇ ਪਹੁੰਚਿਆ ਮੌਕੇ ਤੇ ਮੈਂ, ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ ਰਾਮਾ ਮੰਡੀ ਕਾਕੀ ਪਿੰਡ ਦੇ ਵਿੱਚ, ਭਾਟੀਆ ਮਨੀ ਚੇਂਜਰ ਦੇ ਬਾਹਰ। ਔਰ ਦੇਖਿਆ ਇੱਥੇ ਆ ਕੇ ਤੇ ਦੋ ਲੜਕੇ ਐਕਟਿਵਾ ਦੇ ਉੱਪਰ ਆਏ ਔਰ ਇਹ ਪ੍ਰਾਪਰਟੀ ਦਾ ਕੰਮ ਕਰਦੇ ਆ, ਜੋ ਕੁਬੇਰ ਬਿਲਡਰ ਆ, ਇਹ ਅਵਤਾਰ ਨਗਰ ਰਹਿੰਦੇ ਆ। ਔਰ ਇਹਨਾਂ ਦੇ ਉੱਪਰ ਪਿੱਛੋਂ ਗੱਡੀ ਤੇ ਪਹਿਲਾਂ ਗੋਲੀਆਂ, ਪਿੱਛਾ ਕੀਤਾ, ਗੋਲੀਆਂ ਚਲਾਈਆਂ, ਫਿਰ ਗਾਂਹ ਆ ਕੇ ਗੱਡੀ ਰੋਕ ਕੇ ਇਹਨਾਂ ਦੇ ਉੱਪਰ ਹਮਲਾ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਪਿੱਛਾ ਕਿਹੜੀ ਜਗ੍ਹਾ ਤੋਂ ਕਰਦੇ ਸੀ ਇਹ?
ਹਾਂਜੀ।
ਕਿਹੜੀ ਜਗ੍ਹਾ ਤੋਂ ਪਿੱਛਾ ਕਰਦੇ ਆ ਰਹੇ ਸੀ?
ਪਿੱਛੋਂ ਦੱਸਦੇ ਕਿ ਇਹ ਨੰਗਲ ਸ਼ਾਮਾ ਤੋਂ ਜਿਹੜਾ ਪਿੱਛੇ ਲੱਗ ਗਏ, ਇਹਨਾਂ ਦੀ ਇੱਥੇ ਕਲੋਨੀ ਕੱਟੀ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਿੱਛੋਂ ਲੱਗੇ ਇਹ ਬੰਦੇ ਜਿਹੜੇ ਹੁਣ।
ਬਿਲਡਿੰਗ ਦਾ ਕੰਮ ਕਰਦੇ ਆ?
ਬਿਲਡਿੰਗ ਦਾ, ਹਾਂ, ਕੁਬੇਰ ਬਿਲਡਰ ਦੇ ਨਾਂ ਤੇ ਨੰਗਲ ਸ਼ਾਮਾ ਚੌਂਕ 'ਚ ਇਹਨਾਂ ਨੇ ਬਿੱਲੇ ਕੱਟੇ ਆ ਜੀ। ਤੇ ਉਹ ਫਿਰ ਇੱਥੇ ਆ ਕੇ ਉਹਨਾਂ ਨੇ ਪਿੱਛੋਂ ਪਿੱਛੋਂ ਗੋਲੀਆਂ ਚਲਾਈਆਂ, ਫਿਰ ਗੱਡੀ ਦੇ ਅੱਗੇ ਲਾ ਕੇ ਜਿਹੜੀਆਂ ਗੋਲੀਆਂ ਚਲਾਉਣੀਆਂ ਚਾਹੁੰਦੇ ਸੀਗੇ ਔਰ ਇਹਨਾਂ ਨੇ ਹੁਸ਼ਿਆਰੀ ਕੀਤੀ, ਜਿਹੜਾ ਗੱਡੀ ਸਕੂਟਰੀ 'ਚ ਗੱਡੀ ਮਾਰੀ, ਇਹਨਾਂ ਦੀ ਐਕਟਿਵਾ ਡਿੱਗ ਪਏ ਤੇ ਆਪਣੇ ਰਿਵਾਲਵਰ ਨਾਲ ਫਿਰ ਇਹਨਾਂ ਨੇ ਇੱਕ ਦੋ ਗੋਲੀਆਂ ਚਲਾਈਆਂ ਤੇ ਫਿਰ ਸਕੂਟਰੀ ਛੱਡ ਕੇ ਭੱਜ ਗਏ।
ਜਿਹੜੇ ਬਦਮਾਸ਼ਾਂ ਨੇ ਸਕੂਟਰੀ ਛੱਡ ਕੇ ਭੱਜ ਗਏ ਉਹ?
ਹਾਂਜੀ, ਸਕੂਟਰੀ ਛੱਡ ਗਏ ਜਾਂ ਸਕੂਟਰੀ ਹੈ, ਸਕੂਟਰ ਤੇ ਸੀਗੇ, ਸਕੂਟਰੀ ਤੇ।
ਸਕੂਟਰੀ 'ਚ ਪਿੱਛਾ ਕਰ ਰਹੇ ਸੀਗੇ? ਤੇ ਬੰਦੇ ਕਿੱਥੇ ਸੀਗੇ ਜਿਹੜੇ ਬਿਲਡਰ ਸੀਗੇ?
ਉਹ ਆ ਫਾਰਚੂਨਰ ਗੱਡੀ।
ਫੋਰਚੂਨਰ ਗੱਡੀ ਹੋ ਰਹੀ ਹੈ ਕਿ ਹੁਣ ਚਲ ਗਏ ਉਹ?
ਹਾਂਜੀ, ਆ ਗੱਡੀ ਆ ਖੜੀ ਆ ਜੀ। ਇਹਨਾਂ ਨੇ ਫਿਰ ਗੱਡੀ ਮਾਰੀ ਫਿਰ।
ਕਿੰਨੇ ਫਾਇਰ ਕੀਤੇ ਉਹਨਾਂ ਨੇ? ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਦੋ ਫਾਇਰ ਆਪਣੇ ਜੋ ਚਲਾਏ ਆ ਜੀ। ਹਾਂ, ਬਾਕੀ ਹੁਣ ਮੇਰੇ ਵੈਸੇ ਵਾਕਫ ਆ, ਮੈਂ ਮਨਦੀਪ ਜੱਸਲ, ਐਕਸ ਕਾਉਂਸਲਰ ਰਾਮਾ ਮੰਡੀ ਦੇ ਉੱਥੋਂ।
ਤੁਹਾਡਾ ਕੀ ਰਿਲੇਸ਼ਨ ਉਹਨਾਂ ਨਾਲ ਬਾਈ ਜੀ? ਅੱਛਾ ਜੀ, ਅੱਛਾ, ਕੋਈ ਕੀ ਰੰਜਿਸ਼ ਲੱਗਦੀ ਹੈ ਜਾਂ ਕੀ ਕੋਈ ਵਾਰ ਉਹਨਾਂ ਦੀ ਸੀਗੀ ਪੁਰਾਣੀ ਰੰਜਿਸ਼?
ਦੇਖੋ ਜੀ, ਇਹ ਤਾਂ ਹੁਣ ਜਿਹੜਾ ਪੁਲਿਸ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ ਬ੍ਰਦਰ। ਹੁਣ ਸਰਦਾਰ ਜੀ
ਕਿਉਂਕਿ ਇੱਕ ਪਾਸੇ ਭਗਵੰਤ ਮਾਨ ਜੀ ਅੱਜ ਇਹ ਕਰਦੇ ਨੇ ਸੀਐਮ ਸਾਹਿਬ।
ਜਿਨ੍ਹਾਂ ਤੇ ਗੋਲੀਆਂ ਚੱਲੀਆਂ ਆ, ਉਹਨਾਂ ਨੂੰ ਹੁਣ ਨੰਗਲ ਸ਼ਾਮਾ ਚੌਂਕੀ ਉੱਥੇ ਲੈ ਗਏ ਆ, ਸਾਰੀ ਪੁੱਛਗਿੱਛ ਕਰਨਗੇ ਕੀ ਉਹਨਾਂ ਦੇ ਆਪਣਾ ਸੀਗਾ, ਆਪਸੀ ਰੰਜਿਸ਼ ਸੀਗੀ। ਉਹ ਦੱਸ ਰਹੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਆਉਂਦੇ ਸੀਗੇ ਫਰੌਤੀਆਂ ਦੇ ਵਗੈਰਾ ਦੇ ਜੋ।
ਫਰੋਤੀਆਂ ਲਈ।
ਹਾਂਜੀ, ਉਹਨਾਂ ਨੂੰ ਹਾਂ, ਫਰੌਤੀ ਦਾ ਕੋਈ ਮਸਲਾ ਹੋਣਾ।
ਅੱਛਾ, ਫਰੋਤੀ ਦਾ ਹੀ ਮਸਲਾ ਜੀ। ਇੱਕ ਪਾਸੇ ਸੀਐਮ ਸਾਹਿਬ ਕਾਨਫਰੰਸ ਕਰ ਰਹੇ ਗੈਂਗਸਟਰਵਾਦ ਖਤਮ ਕਰਾਂਗੇ, ਦੂਜੇ ਪਾਸੇ ਸਵੇਰੇ ਕਾਨਫਰੰਸ ਹੋਈ ਹੈ, ਸ਼ਾਮੀ ਗੋਲੀਆਂ ਚੱਲ ਪਈਆਂ ਜਲੰਧਰ ਦੇ ਵਿੱਚ।
ਦੇਖੋ, ਇਹ ਤਾਂ ਹੁਣ ਜਿਹੜੀ ਜਾਂਚ ਤੋਂ ਬਾਅਦ ਹੀ ਪੁਲਿਸ ਜਿਹੜੀ ਆ ਦੱਸ ਸਕਦੀ ਆ। ਸਾਡੇ ਸਾਰੇ ਚੌਂਕੀ ਇੰਚਾਰਜ, ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਲੱਗ ਗਏ ਆ। ਹੁਣ ਜਾਂਚ ਤੋਂ ਬਾਅਦ ਹੀ ਪੂਰੀ ਜਿਹੜੀ ਗੱਲ ਆ, ਜਿਨ੍ਹਾਂ ਨਾਲ ਜੋ ਬੀਤਿਆ ਆ, ਉਹ ਦੱਸ ਸਕਦੇ। ਉਹਨਾਂ ਨੂੰ ਹੁਣ ਨੰਗਲ ਸ਼ਾਮਾ ਉੱਥੇ ਚੌਂਕੀ ਲੈ ਗਏ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕੀ ਨਾਮ ਹੈ ਇਸ ਇਲਾਕੇ ਦੀ?
ਕਾਕੀ ਪਿੰਡ, ਕਾਕੀ ਪਿੰਡ, ਆਪੋਜ਼ਿਟ ਭਾਟੀਆ ਮਨੀ ਚੇਂਜਰ।
ਕਾਕੀ ਪਿੰਡ।
ਹਾਂਜੀ, ਕਾਕੀ ਪਿੰਡ, ਰਾਮਾ ਮੰਡੀ, ਹੁਸ਼ਿਆਰਪੁਰ ਰੋਡ।
ਇੱਥੇ ਰੁਕੇ ਸੀਗੇ ਜਾਂ ਉਹਨਾਂ ਦੇ ਵਿਚਕਾਰ ਮਾਰੀ ਐਕਟਿਵਾ ਗੱਡੀ ਦੇ ਲਿਆ ਕੇ ਸਿੱਧੇ?
ਇਹਨਾਂ ਨੇ ਫਿਰ ਵਿੱਚ ਮਾਰੀ, ਜਦੋਂ ਮੋਹਰੇ ਗੱਡੀ ਇਹਨਾਂ ਦੇ ਰੋਕਣ ਲੱਗੇ ਨਾ, ਐਕਟਿਵਾ ਰੋਕਣ ਲੱਗੇ, ਫਿਰ ਇਹਨਾਂ ਨੇ ਵਿੱਚ ਗੱਡੀ ਮਾਰੀ।
ਕਿਹੜੀ ਐਕਟਿਵਾ ਦਿਖਾਓਗੇ ਮਾੜਾ? ਖੜੀ ਹੈ ਇੱਥੇ?
ਗੱਡੀ, ਹਾਂ, ਉਹ ਖੜੀ ਐਕਟਿਵਾ ਜੀ।
ਖੜੀ ਹੈ?
ਹਾਂਜੀ।
ਕਿੱਥੇ ਖੜੀ, ਦਿਖਾਏ ਮਾੜਾ ਜਿਹਾ।
ਹਜੇ ਰਾਜੀ ਵੈਰੀਫਾਈ ਕਰ ਰਹੇ ਹਾਂ, ਹੁਣੇ ਆਏ ਆਪਾਂ, ਵੈਰੀਫਾਈ ਕਰਕੇ ਦੱਸ ਦਿੰਦੇ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਸਰ, ਕੀ ਨਾਮ ਹੈ ਉਹਨਾਂ ਦਾ?
ਹਜੇ ਕਰ ਰਹੇ ਆ ਬ੍ਰਦਰ, ਹੁਣ ਤਾਂ ਆਏ ਆ ਆਪਾਂ, ਆ ਕੇ ਕਰਕੇ ਵੈਰੀਫਾਈ ਕਰਕੇ ਦੱਸ ਦਿੰਦੇ ਆ। ਕੋਈ ਲਾਗ ਲਾਟ ਦਾ ਹੈਗਾ ਰੌਲਾ ਤੇ ਉਸ ਤੋਂ ਬਾਅਦ ਦੱਸ।
ਸਰ, ਕਿਹੜੀ ਜਗ੍ਹਾ ਹੈ?
ਕੋਈ ਰੌਂਦ ਵੀ ਕਹਿੰਦੇ ਬਰਾਮਦ ਹੋਇਆ।
ਸਰ, ਕਿਹੜੀ ਜਗ੍ਹਾ ਹੈ? ਮੈਂ ਕਿਹਾ ਕਿਹੜੀ ਜਗ੍ਹਾ ਗੋਲੀ ਚੱਲੀ ਹੈ?
ਆਹੀ ਰਾਮਾ ਮੰਡੀ ਦਾ ਏਰੀਆ।
ਐਸਐਚਓ ਸਾਹਿਬ, ਕੋਈ ਗੋਲੀ ਜਾਂ ਰੌਂਦ ਕੋਈ ਬਰਾਮਦ ਹੋਈ ਹੈ?
ਸਰ, ਗੋਲੀ ਵੀ ਬਰਾਮਦ ਹੋਈ ਕਹਿੰਦੇ।
ਹਜੇ ਬ੍ਰਦਰ ਆਏ ਆ, ਹੁਣੇ ਕਰ ਲੈਂਦੇ ਵੈਰੀਫਾਈ।
ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ 2 ਤੋਂ 3 ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ। ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਜੱਸਲ ਜੀ।
ਕੀ ਗੱਲ ਕੀ ਹੋਈ ਮਨਦੀਪ ਜੀ?
ਇਹ ਹੁਣ ਜਿੱਥੇ ਪਹੁੰਚਿਆ ਮੌਕੇ ਤੇ ਮੈਂ ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ ਰਾਮਾ ਮੰਡੀ ਕਾਕੀ ਪਿੰਡ ਦੇ ਵਿੱਚ, ਭਾਟੀਆ ਮਨੀ ਚੇਂਜਰ ਦੇ ਬਾਹਰ।
ਕਿੰਨੇ ਕੁ
ਔਰ ਦੇਖਿਆ ਇੱਥੇ ਆ ਕੇ ਤੇ ਦੋ ਲੜਕੇ ਐਕਟਿਵਾ ਦੇ ਉੱਪਰ ਆਏ ਔਰ ਇਹ ਪ੍ਰਾਪਰਟੀ ਦਾ ਕੰਮ ਕਰਦੇ ਆ, ਜੋ ਕੁਬੇਰ ਬਿਲਡਰ ਆ।
ਇਹ ਅਵਤਾਰ ਨਗਰ ਰਹਿੰਦੇ ਆ ਔਰ ਇਹਨਾਂ ਦੇ ਉੱਪਰ ਪਿੱਛੋਂ ਗੱਡੀ ਤੇ ਪਹਿਲਾਂ ਗੋਲੀਆਂ, ਪਿੱਛਾ ਕੀਤਾ, ਗੋਲੀਆਂ ਚਲਾਈਆਂ, ਫਿਰ ਗਾਂਹ ਆ ਕੇ ਗੱਡੀ ਰੋਕ ਕੇ ਇਹਨਾਂ ਦੇ ਉੱਪਰ ਹਮਲਾ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਪਿੱਛਾ ਕਿਹੜੀ ਜਗ੍ਹਾ ਤੋਂ ਕਰਦੇ ਸੀ ਇਹ?
ਹਾਂਜੀ।
ਕਿਹੜੀ ਜਗ੍ਹਾ ਤੋਂ ਪਿੱਛਾ ਕਰਦੇ ਆ ਰਹੇ ਸੀ?
ਪਿੱਛੋਂ ਦੱਸਦੇ ਕਿ ਇਹ ਨੰਗਲ ਸ਼ਾਮਾ ਤੋਂ ਜਿਹੜਾ ਪਿੱਛੇ ਲੱਗ ਗਏ, ਇਹਨਾਂ ਦੀ ਇੱਥੇ ਕਲੋਨੀ ਕੱਟੀ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਿੱਛੋਂ ਲੱਗੇ ਇਹ ਬੰਦੇ ਜਿਹੜੇ ਹੁਣ।
ਅੱਛਾ, ਬਿਲਡਿੰਗ ਦਾ ਕੰਮ ਕਰਦੇ ਆ?
ਬਿਲਡਿੰਗ ਦਾ, ਹਾਂ, ਕੁਬੇਰ ਬਿਲਡਰ ਦੇ ਨਾਂ ਤੇ ਨੰਗਲ ਸ਼ਾਮਾ ਚੌਂਕ 'ਚ ਇਹਨਾਂ ਨੇ ਬਿੱਲੇ ਕੱਟੇ ਆ ਜੀ। ਤੇ ਉਹ ਫਿਰ ਇੱਥੇ ਆ ਕੇ ਉਹਨਾਂ ਨੇ ਪਿੱਛੋਂ ਪਿੱਛੋਂ ਗੋਲੀਆਂ ਚਲਾਈਆਂ, ਫਿਰ ਗੱਡੀ ਦੇ ਅੱਗੇ ਲਾ ਕੇ ਜਿਹੜੀਆਂ ਗੋਲੀਆਂ ਚਲਾਉਣੀਆਂ ਚਾਹੁੰਦੇ ਸੀਗੇ ਔਰ ਇਹਨਾਂ ਨੇ ਹੁਸ਼ਿਆਰੀ ਕੀਤੀ, ਜਿਹੜਾ ਗੱਡੀ ਸਕੂਟਰੀ 'ਚ ਗੱਡੀ ਮਾਰੀ, ਇਹਨਾਂ ਦੀ ਐਕਟਿਵਾ ਡਿੱਗ ਪਈ ਤੇ ਆਪਣੇ ਰਿਵਾਲਵਰ ਨਾਲ ਫਿਰ ਇਹਨਾਂ ਨੇ ਇੱਕ ਦੋ ਗੋਲੀਆਂ ਚਲਾਈਆਂ ਤੇ ਫਿਰ ਸਕੂਟਰੀ ਛੱਡ ਕੇ ਭੱਜ ਗਏ।
ਜਿਹੜੇ ਬਦਮਾਸ਼ਾਂ ਨੇ ਸਕੂਟਰੀ ਛੱਡ ਕੇ ਸਕੂਟਰੀ 'ਚ ਪਿੱਛਾ ਕਰ ਰਹੇ ਸੀਗੇ?
ਹਾਂਜੀ, ਸਕੂਟਰੀ ਛੱਡ ਗਏ। ਸਕੂਟਰ ਤੇ ਸੀ।
ਤੇ ਬੰਦੇ ਕਿੱਥੇ ਸੀਗੇ ਜਿਹੜੇ ਬਿਲਡਰ ਸੀਗੇ?
ਉਹ ਆ ਫਾਰਚੂਨਰ ਗੱਡੀ।
ਫਾਰਚੂਨਰ ਗੱਡੀ ਹੋ ਰਹੀ ਹੈ ਕਿ
ਹਾਂ, ਗੱਡੀ ਆ ਖੜੀ ਆ ਜੀ। ਇਹਨਾਂ ਨੇ ਫਿਰ ਗੱਡੀ ਮਾਰੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਦੋ ਫਾਇਰ ਆਪਣੇ ਜੋ ਚਲਾਏ ਆ ਜੀ। ਹਾਂ।
ਤੁਹਾਡਾ ਕੀ ਰਿਲੇਸ਼ਨ ਉਹਨਾਂ ਨਾਲ ਬਾਈ ਜੀ?
ਮੇਰੇ ਵੈਸੇ ਵਾਕਫ ਆ। ਮੈਂ ਮਨਦੀਪ ਜੱਸਲ, ਐਕਸ ਕਾਉਂਸਲਰ ਰਾਮਾ ਮੰਡੀ ਦੇ ਉੱਥੋਂ।
ਅੱਛਾ, ਕੋਈ ਕੀ ਰੰਜਿਸ਼ ਲੱਗਦੀ ਹੈ ਜਾਂ ਕੀ ਕੋਈ?
ਦੇਖੋ ਜੀ, ਇਹ ਤਾਂ ਹੁਣ ਜਿਹੜਾ ਪੁਲਿਸ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ ਬ੍ਰਦਰ। ਹੁਣ ਸਰਦਾਰ ਜੀ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਆ, ਉਹਨਾਂ ਨੂੰ ਹੁਣ ਨੰਗਲ ਸ਼ਾਮਾ ਚੌਂਕੀ ਉੱਥੇ ਲੈ ਗਏ ਆ।
ਭਗਵੰਤ ਮਾਨ ਜੀ ਅੱਜ ਇਹ ਕਰਦੇ
ਸਾਰੀ ਪੁੱਛਗਿੱਛ ਕਰਨਗੇ ਕੀ ਉਹਨਾਂ ਦੇ ਆਪਣਾ ਸੀਗਾ, ਆਪਸੀ ਰੰਜਿਸ਼ ਸੀਗੀ। ਉਹ ਦੱਸ ਰਹੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਆਉਂਦੇ ਸੀਗੇ ਫਰੌਤੀਆਂ ਦੇ ਵਗੈਰਾ ਦੇ ਜੋ, ਹਾਂਜੀ, ਉਹਨਾਂ ਨੂੰ।
ਫਰੌਤੀ ਦਾ ਹੀ ਮਸਲਾ।
ਹਾਂ, ਫਰੌਤੀ ਦਾ ਕੋਈ ਮਸਲਾ।
ਇੱਕ ਪਾਸੇ ਸੀਐਮ ਸਾਹਿਬ ਕਾਨਫਰੰਸ ਕਰ ਰਹੇ ਗੈਂਗਸਟਰਵਾਦ ਖਤਮ ਕਰਾਂਗੇ, ਦੂਜੇ ਪਾਸੇ ਸਵੇਰੇ ਕਾਨਫਰੰਸ ਹੋਈ ਹੈ, ਸ਼ਾਮੀ ਗੋਲੀਆਂ ਚੱਲ ਪਈਆਂ ਜਲੰਧਰ ਦੇ ਵਿੱਚ।
ਇਹ ਤਾਂ ਹੁਣ ਜਿਹੜੀ ਜਾਂਚ ਤੋਂ ਬਾਅਦ ਹੀ ਪੁਲਿਸ ਜਿਹੜੀ ਆ ਦੱਸ ਸਕਦੀ ਆ। ਸਾਡੇ ਸਾਰੇ ਚੌਂਕੀ ਇੰਚਾਰਜ, ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਲੱਗ ਗਏ ਆ। ਹੁਣ ਜਾਂਚ ਤੋਂ ਬਾਅਦ ਹੀ ਪੂਰੀ ਜਿਹੜੀ ਗੱਲ ਆ, ਜਿਨ੍ਹਾਂ ਨਾਲ ਜੋ ਬੀਤਿਆ ਆ, ਉਹ ਦੱਸ ਸਕਦੇ। ਉਹਨਾਂ ਨੂੰ ਹੁਣ ਨੰਗਲ ਸ਼ਾਮਾ ਉੱਥੇ ਚੌਂਕੀ ਲੈ ਗਏ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕੀ ਨਾਮ ਹੈ ਇਸ
ਕਾਕੀ ਪਿੰਡ, ਕਾਕੀ ਪਿੰਡ, ਆਪੋਜ਼ਿਟ ਭਾਟੀਆ ਮਨੀ ਚੇਂਜਰ। ਹਾਂਜੀ, ਕਾਕੀ ਪਿੰਡ, ਰਾਮਾ ਮੰਡੀ, ਹੁਸ਼ਿਆਰਪੁਰ।
ਜਾਂ ਉਹਨਾਂ ਦੇ ਵਿਚਕਾਰ ਮਾਰੀ ਐਕਟਿਵਾ ਗੱਡੀ ਦੇ ਲਿਆ?
ਇਹਨਾਂ ਨੇ ਫਿਰ ਵਿੱਚ ਮਾਰੀ, ਜਦੋਂ ਮੋਹਰੇ ਗੱਡੀ ਇਹਨਾਂ ਦੇ ਰੋਕਣ ਲੱਗੇ ਨਾ, ਐਕਟਿਵਾ ਰੋਕਣ ਲੱਗੇ, ਫਿਰ ਇਹਨਾਂ ਨੇ ਵਿੱਚ ਗੱਡੀ ਮਾਰੀ।
ਕਿਹੜੀ ਐਕਟਿਵਾ ਦਿਖਾਓਗੇ ਮਾੜਾ ਖੜੀ?
ਗੱਡੀ, ਹਾਂ, ਉਹ ਖੜੀ ਐਕਟਿਵਾ ਜੀ।
ਇੱਥੇ ਖੜੀ ਹੈ?
ਹਾਂਜੀ, ਹਾਂਜੀ।
ਕਿੱਥੇ ਖੜੀ, ਦਿਖਾਏ ਮਾੜਾ ਜਿਹਾ।
ਹਜੇ ਰਾਜੀ ਵੈਰੀਫਾਈ ਕਰ ਰਹੇ ਹਾਂ, ਹੁਣੇ ਆਏ ਆਪਾਂ, ਵੈਰੀਫਾਈ ਕਰਕੇ ਦੱਸ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਸਰ, ਕੀ ਨਾਮ ਹੈ ਉਹਨਾਂ ਦਾ?
ਹਜੇ ਕਰ ਰਹੇ ਹਾਂ ਬ੍ਰਦਰ, ਹੁਣ ਤਾਂ ਆਏ ਆ ਆਪਾਂ, ਆ ਕੇ ਕਰਕੇ ਵੈਰੀਫਾਈ ਕਰਕੇ ਦੱਸ ਦਿੰਦੇ ਆ। ਕੋਈ ਲਾਗ ਲਾਟ ਦਾ ਹੈਗਾ ਰੌਲਾ ਤੇ ਉਸ ਤੋਂ ਬਾਅਦ।
ਸਰ, ਕਿਹੜੀ ਜਗ੍ਹਾ ਹੈ? ਸਰ, ਕਿਹੜੀ ਜਗ੍ਹਾ ਹੈ? ਮੈਂ ਕਿਹਾ ਕਿਹੜੀ ਜਗ੍ਹਾ ਗੋਲੀ ਚੱਲੀ ਹੈ?
ਐਸਐਚਓ ਸਾਹਿਬ, ਕੋਈ ਗੋਲੀ ਜਾਂ
ਸਰ, ਗੋਲੀ ਵੀ ਬਰਾਮਦ ਹੋਈ ਕਹਿੰਦੇ।
ਬ੍ਰਦਰ ਆਏ ਆ, ਹੁਣੇ ਕਰ ਲੈਂਦੇ ਵੈਰੀਫਾਈ।
ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ ਦੋ ਤੋਂ ਤਿੰਨ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ।
ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨਦੀਪ ਜੱਸਲ ਜੀ।
ਕੀ ਗੱਲ ਕੀ ਹੋਈ ਮਨਦੀਪ ਜੀ?
ਇਹ ਹੁਣ ਹੀ ਇੱਥੇ ਪਹੁੰਚਿਆ ਮੌਕੇ ਤੇ ਮੈਂ, ਪਤਾ ਲੱਗਾ ਕਿ ਇੱਥੇ ਗੋਲੀਆਂ ਚੱਲੀਆਂ ਰਾਮਾ ਮੰਡੀ ਕਾਕੀ ਪਿੰਡ ਦੇ ਵਿੱਚ ਭਾਟੀਆ ਮਨੀ ਚੇਂਜਰ ਦੇ ਬਾਹਰ। ਔਰ ਦੇਖਿਆ ਇੱਥੇ ਆ ਕੇ ਤੇ ਦੋ ਲੜਕੇ ਐਕਟਿਵਾ ਦੇ ਉੱਪਰ ਆਏ ਔਰ ਇਹ ਪ੍ਰਾਪਰਟੀ ਦਾ ਕੰਮ ਕਰਦੇ ਆ, ਜੋ ਕੁਬੇਰ ਬਿਲਡਰ ਆ, ਇਹ ਅਵਤਾਰ ਨਗਰ ਰਹਿੰਦੇ ਆ। ਔਰ ਇਹਨਾਂ ਦੇ ਉੱਪਰ ਪਿੱਛੋਂ ਗੱਡੀ ਤੇ ਪਹਿਲਾਂ ਗੋਲੀਆਂ, ਪਿੱਛਾ ਕੀਤਾ, ਗੋਲੀਆਂ ਚਲਾਈਆਂ, ਫਿਰ ਗਾਂਹ ਆ ਕੇ ਗੱਡੀ ਰੋਕ ਕੇ ਇਹਨਾਂ ਦੇ ਉੱਪਰ ਹਮਲਾ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਪਿੱਛਾ ਕਿਹੜੀ ਜਗ੍ਹਾ ਤੋਂ ਕਰਦੇ ਸੀ ਇਹ?
ਹਾਂਜੀ।
ਕਿਹੜੀ ਜਗ੍ਹਾ ਤੋਂ ਪਿੱਛਾ ਕਰਦੇ ਆ ਰਹੇ ਸੀ?
ਪਿੱਛੋਂ ਦੱਸਦੇ ਕਿ ਇਹ ਨੰਗਲ ਸ਼ਾਮਾ ਤੋਂ ਜਿਹੜਾ ਪਿੱਛੇ ਲੱਗ ਗਏ, ਇਹਨਾਂ ਦੀ ਇੱਥੇ ਕਲੋਨੀ ਕੱਟੀ ਇਹਨਾਂ ਨੇ।
ਅੱਛਾ ਜੀ।
ਉੱਥੋਂ ਪਿੱਛੋਂ ਲੱਗੇ ਇਹ ਬੰਦੇ ਜਿਹੜੇ ਬਿਲਡਿੰਗ ਦਾ, ਹਾਂ, ਕੁਬੇਰ ਬਿਲਡਰ ਦੇ ਨਾਂ ਤੇ ਨੰਗਲ ਸ਼ਾਮਾ ਚੌਂਕ 'ਚ ਇਹਨਾਂ ਨੇ ਬਿੱਲੇ ਕੱਟੇ ਆ ਜੀ।
ਬਿਲਡਿੰਗ ਦਾ ਕੰਮ ਕਰਦੇ ਆ?
ਤੇ ਉਹ ਫਿਰ ਇੱਥੇ ਆ ਕੇ ਉਹਨਾਂ ਨੇ ਪਿੱਛੋਂ ਪਿੱਛੋਂ ਗੋਲੀਆਂ ਚਲਾਈਆਂ, ਫਿਰ ਗੱਡੀ ਦੇ ਅੱਗੇ ਲਾ ਕੇ ਜਿਹੜੀਆਂ ਗੋਲੀਆਂ ਚਲਾਉਣੀਆਂ ਚਾਹੁੰਦੇ ਸੀਗੇ ਔਰ ਇਹਨਾਂ ਨੇ ਹੁਸ਼ਿਆਰੀ ਕੀਤੀ, ਜਿਹੜਾ ਗੱਡੀ ਸਕੂਟਰੀ 'ਚ ਗੱਡੀ ਮਾਰੀ, ਇਹਨਾਂ ਦੀ ਐਕਟਿਵਾ ਡਿੱਗ ਪਈ ਤੇ ਆਪਣੇ ਰਿਵਾਲਵਰ ਨਾਲ ਫਿਰ ਇਹਨਾਂ ਨੇ ਇੱਕ ਦੋ ਗੋਲੀਆਂ ਚਲਾਈਆਂ ਤੇ ਫਿਰ ਸਕੂਟਰੀ ਛੱਡ ਕੇ ਭੱਜ ਗਏ।
ਜਿਹੜੇ ਬਦਮਾਸ਼ਾਂ ਨੇ ਸਕੂਟਰੀ ਛੱਡ ਕੇ?
ਹਾਂਜੀ, ਸਕੂਟਰੀ ਛੱਡ ਗਏ।
ਸਕੂਟਰੀ 'ਚ ਪਿੱਛਾ ਕਰ ਰਹੇ ਸੀਗੇ?
ਸਕੂਟਰ ਤੇ ਸੀ।
ਤੇ ਬੰਦੇ ਕਿੱਥੇ ਸੀਗੇ ਜਿਹੜੇ ਬਿਲਡਰ ਸੀਗੇ?
ਉਹ ਆ ਫਾਰਚੂਨਰ ਗੱਡੀ।
ਫਾਰਚੂਨਰ ਗੱਡੀ ਹੋ ਰਹੀ ਹੈ ਕਿ
ਆ ਗੱਡੀ ਆ ਖੜੀ ਆ ਜੀ। ਇਹਨਾਂ ਨੇ ਫਿਰ ਗੱਡੀ ਮਾਰੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਇੱਕ ਦੋ ਫਾਇਰ ਆਪਣੇ ਜੋ ਚਲਾਏ ਆ ਜੀ। ਹਾਂ।
ਤੁਹਾਡਾ ਕੀ ਰਿਲੇਸ਼ਨ ਉਹਨਾਂ ਨਾਲ ਬਾਈ ਜੀ?
ਮੇਰੇ ਵੈਸੇ ਵਾਕਫ ਆ ਮੈਂ, ਮਨਦੀਪ ਜੱਸਲ, ਐਕਸ ਕਾਉਂਸਲਰ ਰਾਮਾ ਮੰਡੀ ਦੇ ਉੱਥੋਂ।
ਅੱਛਾ, ਕੋਈ ਕੀ ਰੰਜਿਸ਼ ਲੱਗਦੀ ਹੈ ਜਾਂ ਕੀ ਕੋਈ?
ਦੇਖੋ ਜੀ, ਇਹ ਤਾਂ ਹੁਣ ਜਿਹੜੇ ਪੁਲਿਸ ਜਾਂਚ ਤੋਂ ਹੀ ਬਾਅਦ ਪਤਾ ਲੱਗੇਗਾ ਬ੍ਰਦਰ। ਹੁਣ ਸਰਦਾਰ ਜੀ ਜਿਹੜੇ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਆ, ਉਹਨਾਂ ਨੂੰ ਹੁਣ ਨੰਗਲ ਸ਼ਾਮਾ ਚੌਂਕੀ ਉੱਥੇ ਲੈ ਗਏ ਆ, ਸਾਰੀ ਪੁੱਛਗਿੱਛ ਕਰਨਗੇ ਕੀ ਉਹਨਾਂ ਦੇ ਆਪਣਾ ਸੀਗਾ, ਆਪਸੀ ਰੰਜਿਸ਼ ਸੀਗੀ।
ਪਾਸੇ ਭਗਵੰਤ ਮਾਨ ਜੀ ਅੱਜ ਇਹ ਕਰਦੇ
ਉਹ ਦੱਸ ਰਹੇ ਆ ਕਿ ਉਹਨਾਂ ਨੂੰ ਪਹਿਲਾਂ ਵੀ ਫੋਨ ਆਉਂਦੇ ਸੀਗੇ ਫਰੌਤੀਆਂ ਦੇ ਵਗੈਰਾ ਦੇ ਜੋ, ਹਾਂਜੀ, ਉਹਨਾਂ ਨੂੰ।
ਫਰੌਤੀ ਦਾ ਹੀ ਮਸਲਾ?
ਹਾਂ, ਫਰੌਤੀ ਦਾ ਕੋਈ ਮਸਲਾ।
ਇੱਕ ਪਾਸੇ ਸੀਐਮ ਸਾਹਿਬ ਕਾਨਫਰੰਸ ਕਰ ਰਹੇ ਗੈਂਗਸਟਰਵਾਦ ਖਤਮ ਕਰਾਂਗੇ, ਦੂਜੇ ਪਾਸੇ ਸਵੇਰੇ ਕਾਨਫਰੰਸ ਹੋਈ ਹੈ, ਸ਼ਾਮੀ ਗੋਲੀਆਂ ਚੱਲ ਪਈਆਂ ਜਲੰਧਰ ਦੇ ਵਿੱਚ।
ਇਹ ਤਾਂ ਹੁਣ ਜਿਹੜੀ ਜਾਂਚ ਤੋਂ ਬਾਅਦ ਹੀ ਪੁਲਿਸ ਜਿਹੜੀ ਆ ਦੱਸ ਸਕਦੀ ਆ। ਸਾਡੇ ਸਾਰੇ ਚੌਂਕੀ ਇੰਚਾਰਜ, ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਲੱਗ ਗਏ ਆ। ਹੁਣ ਜਾਂਚ ਤੋਂ ਬਾਅਦ ਹੀ ਪੂਰੀ ਜਿਹੜੀ ਗੱਲ ਆ, ਜਿਨ੍ਹਾਂ ਨਾਲ ਜੋ ਬੀਤਿਆ ਆ, ਉਹ ਦੱਸ ਸਕਦੇ। ਉਹਨਾਂ ਨੂੰ ਹੁਣ ਨੰਗਲ ਸ਼ਾਮਾ ਉੱਥੇ ਚੌਂਕੀ ਲੈ ਗਏ।
ਐਗਜ਼ੈਕਟ ਲੋਕੇਸ਼ਨ ਕੀ ਹੈ, ਕੀ ਨਾਮ ਹੈ ਇਸ
ਕਾਕੀ ਪਿੰਡ, ਕਾਕੀ ਪਿੰਡ, ਆਪੋਜ਼ਿਟ ਭਾਟੀਆ ਮਨੀ ਚੇਂਜਰ। ਹਾਂਜੀ, ਕਾਕੀ ਪਿੰਡ, ਰਾਮਾ ਮੰਡੀ, ਹੁਸ਼ਿਆਰਪੁਰ।
ਜਾਂ ਉਹਨਾਂ ਦੇ ਵਿਚਕਾਰ ਮਾਰੀ ਐਕਟਿਵਾ ਗੱਡੀ ਦੇ ਲਿਆ?
ਇਹਨਾਂ ਨੇ ਫਿਰ ਵਿੱਚ ਮਾਰੀ, ਜਦੋਂ ਮੋਹਰੇ ਗੱਡੀ ਇਹਨਾਂ ਦੇ ਰੋਕਣ ਲੱਗੇ ਨਾ, ਐਕਟਿਵਾ ਰੋਕਣ ਲੱਗੇ, ਫਿਰ ਇਹਨਾਂ ਨੇ ਵਿੱਚ ਗੱਡੀ ਮਾਰੀ।
ਕਿਹੜੀ ਐਕਟਿਵਾ ਦਿਖਾਓਗੇ ਮਾੜਾ ਖੜੀ?
ਗੱਡੀ, ਹਾਂ, ਉਹ ਖੜੀ ਐਕਟਿਵਾ ਜੀ।
ਇੱਥੇ ਖੜੀ ਹੈ?
ਹਾਂਜੀ, ਹਾਂਜੀ।
ਕਿੱਥੇ ਖੜੀ, ਦਿਖਾਏ ਮਾੜਾ ਜਿਹਾ।
ਹਜੇ ਵੈਰੀਫਾਈ ਕਰ ਰਹੇ ਹਾਂ, ਹੁਣੇ ਆਏ ਆਪਾਂ, ਵੈਰੀਫਾਈ ਕਰਕੇ ਦੱਸ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਸਰ, ਕੀ ਨਾਮ ਹੈ ਉਹਨਾਂ ਦਾ?
ਹਜੇ ਕਰ ਰਹੇ ਹਾਂ ਬ੍ਰਦਰ, ਹੁਣ ਤਾਂ ਆਏ ਆ ਆਪਾਂ, ਆ ਕੇ ਕਰਕੇ ਵੈਰੀਫਾਈ ਕਰਕੇ ਦੱਸ ਦਿੰਦੇ ਆ। ਕੋਈ ਲਾਗ ਲਾਟ ਦਾ ਹੈਗਾ ਰੌਲਾ ਤੇ ਉਸ ਤੋਂ ਬਾਅਦ।
ਸਰ, ਕਿਹੜੀ ਜਗ੍ਹਾ ਹੈ? ਸਰ, ਕਿਹੜੀ ਜਗ੍ਹਾ ਹੈ? ਮੈਂ ਕਿਹਾ ਕਿਹੜੀ ਜਗ੍ਹਾ ਗੋਲੀ ਚੱਲੀ ਹੈ?
ਆਹੀ ਰਾਮਾ ਮੰਡੀ ਦਾ ਏਰੀਆ।
ਐਸਐਚਓ ਸਾਹਿਬ, ਕੋਈ ਗੋਲੀ
ਸਰ, ਗੋਲੀ ਵੀ ਬਰਾਮਦ ਹੋਈ ਹੈ ਕਹਿੰਦੇ।
ਬ੍ਰਦਰ ਆਏ ਆ, ਹੁਣੇ ਕਰ ਲੈਂਦੇ।
ਜਲੰਧਰ ਦੇ ਰਾਮਾ ਮੰਡੀ ਦੇ ਅਧੀਨ ਆਉਂਦੇ ਕਾਕੀ ਪਿੰਡ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਇਸ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਸ਼ਿਆਮਾ ਨੰਗਲ ਤੋਂ ਐਕਟਿਵਾ ਸਵਾਰ ਨੌਜਵਾਨ ਫੋਰਚੂਨਰ ਤੇ ਸਵਾਰ ਹੋ ਕੇ ਪ੍ਰਾਪਰਟੀ ਡੀਲਰ ਦੀ ਗੱਡੀ ਦਾ ਪਿੱਛਾ ਕਰ ਰਹੇ ਸੀ ਤੇ ਇਸ ਦੌਰਾਨ ਹਮਲਾਵਰਾਂ ਨੇ ਇੱਕ ਫੋਰਚੂਨਰ ਸਵਾਰ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਾਅਦ ਫੋਰਚੂਨਰ ਸਵਾਰ ਨੌਜਵਾਨਾਂ ਨੇ ਬਹਾਦਰੀ ਵਿਖਾਉਂਦੇ ਹੋਏ ਐਕਟਿਵਾ ਦੇ ਵਿੱਚ ਟੱਕਰ ਮਾਰੀ। ਐਕਟਿਵਾ ਸਵਾਰ ਨੌਜਵਾਨ ਸੜਕ ਉੱਤੇ ਡਿੱਗ ਪਿਆ ਤੇ ਇਸ ਦੌਰਾਨ ਫੋਰਚੂਨਰ ਸਵਾਰ ਡੀਲਰ ਵੱਲੋਂ ਦੋ ਤੋਂ ਤਿੰਨ ਫਾਇਰ ਕੀਤੇ ਗਏ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਅਫੜਾ ਤਫੜੀ ਮਚ ਗਈ, ਜਿਸ ਤੋਂ ਬਾਅਦ ਹਮਲਾਵਰ ਐਕਟਿਵਾ ਛੱਡ ਕੇ ਫਰਾਰ ਹੋ ਗਏ। ਤਾਂ ਮੌਕੇ ਦੀ ਜਾਣਕਾਰੀ ਦੇਣ ਉਪਰੰਤ ਪੁਲਿਸ ਨੇ ਐਕਟਿਵਾ ਨੂੰ ਜ਼ਬਤ ਕੀਤਾ ਹੈ ਤੇ ਮਾਮਲੇ ਦੀ ਜਾਂਚ।